ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਜਿੱਦਾਂ ਕਿ ਆਪਾਂ ਨੂੰ ਪਤਾ ਆ ਕਿ ਇੱਕ ਵਾਰੀ ਫੇਰ ਜਿਹੜੇ ਪੰਜਾਬ ਦੇ ਸਾਡੇ ਕਿਸਾਨ ਆ, ਉਹ ਅੱਜ ਸੜਕਾਂ ਦੇ ਉੱਪਰ ਆ ਤੇ ਉਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਸੀ, ਜਿਹੜਾ ਕਿ ਹਰਿਆਣੇ ਦੀ ਖੱਟੜ ਸਰਕਾਰ ਨੇ ਸ਼ੰਭੂ ਬਾਰਡਰ ਦੇ ਉੱਪਰ ਵੱਡ ਵੱਡੀਆਂ ਰੋਕਾਂ ਲਾ ਕੇ ਉੱਥੇ ਉਹਨਾਂ ਨੂੰ ਡੱਕਿਆ ਹੋਇਆ। ਉਹਨਾਂ ਦੇ ਉੱਪਰ ਬਗੈਰ ਮਤਲਬ ਤੋਂ ਪਾਣੀ ਦੀਆਂ ਬੁਛਾਰਾਂ ਵੀ ਮਾਰੀਆਂ ਜਾ ਰਹੀਆਂ ਔਰ ਉਹਨਾਂ ਦੇ ਉੱਪਰ ਜਿਹੜੇ ਆ ਉਹ ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਜਿਹੜੇ ਅਨਅਧਿਕਾਰਤ ਆ ਉਹ ਸੁੱਟੇ ਜਾ ਰਹੇ ਆ, ਜਿਹਦੇ ਤਹਿਤ ਬਹੁਤ ਸਾਰੇ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਫੱਟੜ ਹੋਏ ਆ, ਜ਼ਖਮੀ ਹੋਏ ਆ ਔਰ ਇੱਕ ਸਾਡੇ ਕਿਸਾਨ ਦੀ ਉੱਥੇ ਜਿਹੜੀ ਮੌਤ ਵੀ ਹੋ ਗਈ ਆ, ਇੱਕ ਦੋ ਵਿਅਕਤੀ ਦੀਆਂ ਅੱਖਾਂ 'ਤੇ ਅਸਰ ਪਿਆ। ਸੋ ਇਸ ਕਰਕੇ ਮੈਂ ਸਮਝਦਾ ਕਿ ਬਹੁਤ ਹੀ ਇਹ ਜਿਹੜੀ ਮੰਦਭਾਗੀ ਘਟਨਾ ਵਾਪਰ ਰਹੀ ਆ ਇਹਦੇ ਵਾਸਤੇ, ਕਿਉਂਕਿ ਇਹ ਪਹਿਲਾਂ ਵੀ ਜਿਹੜਾ 2 ਸਾਲ ਪਹਿਲਾਂ ਮੋਰਚਾ ਦਿੱਲੀ ਤੇ ਲੱਗਾ ਸੀ ਔਰ 13 ਮਹੀਨੇ ਬਾਅਦ ਸੈਂਟਰ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਕਿ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਆ ਉਹ ਪੂਰੀਆਂ ਕਰਾਂਗੇ, ਔਰ ਇੰਨਾ ਟਾਈਮ ਬੀਤਣ ਦੇ ਬਾਵਜੂਦ ਵੀ ਕੋਈ ਮੰਗ ਪੂਰੀ ਨਹੀਂ ਕੀਤੀ। ਇਲੈਕਸ਼ਨ ਦਾ ਜਿਹੜਾ ਬਿਗਲ ਵੱਜਣ ਵਾਲਾ, ਸੋ ਮੁੜ ਕੇ ਫੇਰ ਕਿਸਾਨ ਜਥੇਬੰਦੀਆਂ ਨੇ ਆਪਣੇ ਹੱਕਾਂ ਦੇ ਲਈ ਇਹ ਸੰਘਰਸ਼ ਸ਼ੁਰੂ ਕੀਤਾ। ਮੈਂ ਜਿੱਥੇ ਇਸ ਸੰਘਰਸ਼ ਦੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਡਟ ਕੇ ਸਪੋਰਟ ਕਰਦਾ। ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਦੀ ਜਿਹੜੀ ਆ ਇਕੋਨਮੀ ਉਹ ਕਿਸਾਨੀ 'ਤੇ ਡਿਪੈਂਡ ਆ। ਜੇ ਪੰਜਾਬ ਦੀ ਕਿਸਾਨੀ ਜਾਂ ਦੇਸ਼ ਦੀ ਕਿਸਾਨੀ ਖਤਮ ਹੁੰਦੀ ਆ ਤਾਂ ਫਿਰ ਜਿੱਥੇ ਅੰਨ ਦਾ ਸੰਕਟ ਤੇ ਆਊਗਾ ਹੀ, ਉੱਥੇ ਕਿਸਾਨ ਦੇ ਜਿਹੜਾ ਆ ਇਹ ਜਿਹੜਾ ਸੰਕਟ ਆ ਉਹ ਵੀ ਇਹਦੇ ਨਾਲ ਕਿਸਾਨੀ ਬਰਬਾਦ ਹੋ ਸਕਦੀ ਆ। ਸੋ ਇਹ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਜੋ ਵਾਅਦੇ ਕੀਤੇ ਆ ਜਾਂ ਜੋ ਉਹਨਾਂ ਦੀਆਂ ਮੀਟਿੰਗਾਂ ਚੱਲਦੀਆਂ ਆਪਣੇ ਕਿਸਾਨ ਜਥੇਬੰਦੀਆਂ ਦੇ ਨਾਲ, ਉੱਥੇ ਫੌਰੀ ਤੌਰ ਦੇ ਉੱਪਰ ਉੱਤੇ ਅਮਲ ਕਰਨ ਦਾ ਕੋਈ ਹੱਲ ਲੱਭਣ। ਉਹ ਇਸ ਚੀਜ਼ ਦੀ ਵੇਟ ਨਾ ਕਰਨ ਕਿ ਕਦੋਂ ਕੋਡ ਲੱਗਦਾ ਤੇ ਅਸੀਂ ਆਪਣੇ ਪੱਲਾ ਝਾੜ ਲਈਏ ਵੀ ਹੁਣ ਤਾਂ ਜੀ ਕੋਡ ਲੱਗ ਗਿਆ, ਅਸੀਂ ਕੁਝ ਕਰ ਨਹੀਂ ਸਕਦੇ। ਸੋ ਇਸ ਕਰਕੇ ਜਿੱਥੇ ਉਹ ਖੱਟੜ ਸਰਕਾਰ ਨੂੰ ਰੋਕਣ ਕਿ ਜਿਹੜੇ ਕਿਸਾਨ ਵਾ ਹਾਲੇ ਪੰਜਾਬ ਦੀ ਹਦੂਦ ਵਿੱਚ ਬੈਠੇ ਆ, ਜਿਹੜਾ ਪੁਲ ਆ ਉਹ ਵੀ ਪੰਜਾਬ ਦੀ ਹਦੂਦ ਵਿੱਚ ਵਾ, ਫਿਰ ਹਰਿਆਣਾ ਜਾਂ ਹੋਰ ਸੈਂਟਰ ਦੀਆਂ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਉਹਨਾਂ ਉੱਪਰ ਕਿਉਂ ਅਤਿਆਚਾਰ ਕਰ ਰਹੀਆਂ? ਇਹ ਸੈਂਟਰ ਨੂੰ ਤੇ ਖੱਟੜ ਸਰਕਾਰ ਨੂੰ ਇਹਦੇ ਉੱਪਰ ਯਕਦਮ ਜਿਹੜਾ ਆ ਉਹ ਰੋਕ ਲਾਉਣੀ ਚਾਹੀਦੀ ਆ। ਉਹਦੇ ਨਾਲ ਨਾਲ ਜਿੱਥੇ ਇਹ ਸਰਕਾਰਾਂ ਦੋਸ਼ੀ ਆ, ਮੈਂ ਸਮਝਦਾ ਕਿ ਸੂਬੇ ਦੀ ਸਰਕਾਰ ਵੀ ਜਿਹੜੀ ਆ ਉਹ ਵੀ ਕਿਤੇ ਨਾ ਕਿਤੇ ਇਸ ਗੱਲ ਦੇ ਲਈ ਜਿਹੜੀ ਜ਼ਿੰਮੇਵਾਰ ਵਾ। ਜਿਹੜੀ ਸਰਕਾਰ ਇਸ ਚੀਜ਼ ਦੇ ਉੱਪਰ ਕੋਈ ਮੂੰਹ ਬੰਦ ਕਰਕੇ ਬੈਠੀ ਆ ਕਿ ਕਿਉਂ ਹਰਿਆਣੇ ਦੀ ਪੁਲਿਸ ਜਾਂ ਪੈਰਾਮਿਲਟਰੀ ਫੋਰਸਸ ਪੰਜਾਬ ਦੇ ਕਿਸਾਨਾਂ ਉੱਪਰ ਜ਼ੁਲਮ ਕਰ ਰਹੀ ਆ। ਕਿ ਭਗਵੰਤ ਮਾਨ ਜਿਹੜਾ ਆ ਇਹ ਵਿਚੋਲਗੀ ਕਰਕੇ ਆਪਣੇ ਨੰਬਰ ਬਣਾਉਣਾ ਚਾਹੁੰਦਾ, ਇਹਨੂੰ ਆਪਣੇ ਕਿਸਾਨਾਂ ਨਾਲ ਕੋਈ ਦਰਦ ਨਹੀਂ, ਕੋਈ ਹਮਦਰਦੀ ਨਹੀਂ ਕਿ ਕਿਵੇਂ ਉਹਨਾਂ ਨੂੰ ਅੱਤਿਆਚਾਰ ਹੋ ਰਿਹਾ। ਸੋ ਇਸ ਕਰਕੇ ਇਹ ਤਾਂ ਆਪ ਕਹਿੰਦੇ ਸੀ ਕਿ ਅਸੀਂ 5 ਮਿੰਟਾਂ ਵਿੱਚ ਜਿਹੜਾ ਆ ਉਹ MSP ਜਾਰੀ ਕਰਾਂਗੇ। ਸਾਡੀ ਭੈਣ ਮਾਨ ਜਿਹੜੀ ਆ ਉਹ ਇਹਦਾ ਹੁਣ ਤੱਕ ਉਹਦੀ ਰਿਕਾਰਡਿੰਗ ਚੱਲਦੀ ਆ, ਔਰ ਅੱਜ ਕਿਉਂ ਬੇਮੁਖ ਹੋਏ ਆ, ਅੱਜ ਕਿਉਂ ਇਹਨਾਂ ਗੱਲਾਂ ਨੂੰ ਭੁੱਲ ਗਏ? ਸੋ ਇਸ ਕਰਕੇ ਮੈਂ ਸਮਝਦਾ ਕਿ ਸਰਕਾਰਾਂ ਤੁਰੰਤ ਇਸ ਵਾਸਤੇ ਆਪਣਾ ਜਿਹੜਾ ਉਹ ਫੈਸਲਾ ਲੈਣ, ਉਹ ਕਿਸਾਨਾਂ ਨੂੰ ਰਾਹਤ ਦੇਣ ਤਾਂ ਕਿ ਕਿਸਾਨ ਆਪਣੇ ਘਰਾਂ ਪਰਿਵਾਰਾਂ ਵਿੱਚ ਆ ਸਕਣ। ਸੋ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਫੈਸਲਾ ਆ, ਅਸੀਂ ਜੋ ਵੀ ਜਿਹੜੀ ਆ ਉਹ ਮਦਦ ਕਿਸਾਨਾਂ ਨੂੰ ਚਾਹੀਦੀ ਆ, ਚਾਹੇ ਲੰਗਰਾਂ ਦੀ ਆ, ਐਸਜੀਪੀਸੀ ਵੱਲੋਂ ਲੰਗਰ ਸ਼ੁਰੂ ਕਰਤੇ ਗਏ ਆ, ਉੱਥੇ ਮੈਡੀਸਨ ਦੀਆਂ ਸਹੂਲਤਾਂ ਵੀ ਜਿਹੜੀਆਂ ਉਹ ਸ਼ੁਰੂ ਕਰਨ ਵਾਸਤੇ ਫੈਸਲਾ ਲਿਆ ਗਿਆ। ਅਸੀਂ ਵੀ ਸਾਡੇ ਜਿਹੜੇ ਵਰਕਰ ਵਾ ਜਾਂ ਲੀਡਰ ਆ, ਉਹ ਜਾ ਕੇ ਜਿੱਥੇ ਸਾਡੇ ਸੁਖਬੀਰ ਸਿੰਘ ਬਾਦਲ ਆਪ ਚੱਲ ਕੇ ਗਏ ਆ ਹਸਪੀਟਲਾਂ ਵਿੱਚ, ਉਹਨਾਂ ਜਿਹੜੇ ਇੰਜਰਡ ਲੋਕ ਹੈਗੇ ਨੇ ਕਿਸਾਨ, ਉਹਨਾਂ ਨੂੰ ਮਿਲ ਕੇ ਵੀ ਆਏ ਆ। ਹਰ ਤਰ੍ਹਾਂ ਦੀ ਮਦਦ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਤਿਆਰ ਵਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਪ੍ਰਮਾਤਮਾ ਉਹਨਾਂ ਕਿਸਾਨ ਵੀਰਾਂ ਤੇ ਮਿਹਰ ਭਰਿਆ ਹੱਥ ਰੱਖੇ। ਸਾਡੇ ਉਹ ਵੀਰ ਜਿਹੜੇ ਆ ਪੰਜਾਬ ਦੀ ਕਿਸਾਨੀ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਉਹ ਜੂਝ ਰਹੇ ਆ। ਬਹੁਤ ਬਹੁਤ ਧੰਨਵਾਦ।